बिल्कुल झूठ बोल रहा है। ते उसको भी अंदर से पता है कि ये जो बिल है सिर्फ अंबानी अडानी के लिए है, किसानों को इसने ख़त्म कर देना है। ਤੇ ਜਿਹੜੇ ਵੀ ਕਿਸਾਨ ਹੈ, ਜਿਹੜੇ ਵੀ ਦੂਸਰੇ ਲੋਕ ਹੈ, ਉਹ ਬਾਹਰ ਜਾਏਂਗੇ ਤੇ ਪੰਜਾਬ ਉੱਜੜ ਜਾਣਾ ਪੂਰਾ, ਕੁਛ ਨਹੀਂ ਰਹਿਣਾ।
ਤੁਸੀਂ ਸਾਰਿਆਂ ਨੂੰ ਪਤਾ ਹੈ ਖੇਤੀ ਕਾਨੂੰਨ ਜਿਹੜੇ ਗਲਤ ਹੈਗੇ ਨੇ, ਮੋਦੀ ਨੂੰ ਕਿਉਂ ਨਹੀਂ ਸਮਝ ਲੱਗ ਪਾ ਰਹੀ?
ਹਾਂਜੀ। ਕੀ?
ਮੋਦੀ ਨੂੰ ਕਿਉਂ ਨਹੀਂ ਸਮਝ ਲੱਗ ਪਾ ਰਹੀ?
ਮੋਦੀ ਨੂੰ ਸਮਝ ਲੱਗੇ, ਇਸ ਲਈ ਤੇ ਆਪਾਂ ਭੁੱਖ ਹੜਤਾਲ ਤੇ ਬੈਠੇ ਆ।
ਸਾਹਿਬ ਸਿੰਘ ਅੱਜ ਪ੍ਰੋਟੈਸਟ ਤੇ ਬੈਠੇ, ਹੰਗਰ ਸਟ੍ਰਾਈਕ ਤੇ ਬੈਠੇ, ਕਿਉਂ ਬੈਠੇ ਉੱਥੇ?
ਮੈਂ ਇਸ ਕਰਕੇ ਬੈਠਾ ਕਿ ਮੈਂ ਸਾਰੇ ਬੰਦਿਆਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਕੇਂਦਰ ਸਰਕਾਰ ਨੂੰ ਜਲਦ ਤੋਂ ਜਲਦ ਤਿੰਨ ਬਿੱਲ ਹੈਗੇ ਉਹ ਖਤਮ ਕਰਨੇ ਚਾਹੀਦੇ ਆ, ਕਿਉਂਕਿ ਜੇ ਉਹ ਨਾ ਖਤਮ ਕਰਨ ਤੇ ਇਹ ਰੋਟੀ ਜਿਹੜੀ ਹੈ ਉਹ ਬਹੁਤ ਮਹਿੰਗੀ ਵਿਕਣੀ ਹੈ, ਪੜ੍ਹਾਈ ਜੋ ਹੈ ਉਹ ਬਹੁਤ ਮਹਿੰਗੇ ਵਿਕਣੇ ਆ। ਜੋ ਪੂਅਰ ਬੰਦੇ ਆ, ਜੋ ਗਰੀਬ ਬੰਦੇ, ਉਹ ਹੋਰ ਗਰੀਬ ਹੋ ਜਾਣਗੇ, ਜਿਹੜੇ ਰਿਚ ਬੰਦੇ ਆ ਉਹ ਹੋਰ ਰਿਚ ਹੋ ਜਾਣਗੇ। ਇਸ ਕਰਕੇ ਇਹਨਾਂ ਨੂੰ ਛੇਤੀ ਤੋਂ ਜਲਦ ਇਹ ਜਿਹੜੇ ਤਿੰਨ ਬਿੱਲ ਇਹਨਾਂ ਨੇ ਪਾਸ ਕੀਤਾ, ਛੇਤੀ ਤੋਂ ਛੇਤੀ ਇਹਨਾਂ ਨੂੰ ਖਤਮ ਕਰਨੇ ਚਾਹੀਦੇ, ਰੱਦ ਕਰਨੇ ਚਾਹੀਦੇ ਨੇ।
ਕਿਆ ਲੱਗਦਾ ਨਹੀਂ ਅੱਗੇ ਪਹਿਲੋਂ ਹੀ ਜਿਹੜੇ ਯੁਵਕ ਨੇ ਵਿਦੇਸ਼ਾਂ 'ਚ ਜਾਣ ਦੀ ਕਗਾਰ 'ਚ ਬੈਠੇ ਨੇ, ਹੋਰ ਵੀ ਵਿਦੇਸ਼ਾਂ 'ਚ ਜਾਣੇ ਸ਼ੁਰੂ ਹੋ ਜਾਣਗੇ ਜੇਕਰ?
ਆਹੋ, ਕਿਉਂਕਿ ਇੱਥੇ ਜਿਹੜੇ ਹੈਗੇ ਆ, ਇੱਥੇ ਜਿਹੜਾ ਰੋਟੀ ਪਾਣੀ ਹੈਗੀ ਉਹ ਹੋਰ ਮਹਿੰਗੀ ਵਿਕ ਜਾਏਗੀ, ਇਸ ਕਰਕੇ ਉਹ ਫੋਰਨ ਜਾਣਾ ਸ਼ੁਰੂ ਕਰ ਦੇਣਗੇ ਤਾਂ ਕਿ ਉਹ ਮਤਲਬ ਸਸਤੀ ਵਿਕੇ। ਇਸ ਕਰਕੇ ਉਹ ਇੱਥੇ ਇਹ ਸਾਰਾ ਇੱਥੇ ਆਬਾਦੀ ਵੀ ਖਤਮ ਹੋਣ ਲੱਗੀ ਸ਼ੁਰੂ ਹੋ ਜਾਣੀ। ਇਹ ਸਾਰਾ ਪੰਜਾਬ ਜਿਹੜਾ, ਇੰਡੀਆ ਸਾਰਾ, ਉਹ ਸਾਰਾ ਉੱਜੜ ਜਾਣਾ।
ਲੇਕਿਨ ਕੇਂਦਰ ਸਰਕਾਰ ਕਹਿ ਰਹੀ ਕਿ ਅਸੀਂ ਕਾਨੂੰਨ ਵਾਪਸ ਨਹੀਂ ਲੈਣੇ।
ਉਹ ਸ਼ਦਾਈ ਹੈਗੀ ਕੇਂਦਰ ਸਰਕਾਰ ਜਿਹੜੇ ਕਾਨੂੰਨ ਹੀ ਵਾਪਸ ਲੈਣ ਦੇ।
ਹਾਂ
ਇਹਨਾਂ ਨੂੰ ਲੈਣੇ ਚਾਹੀਦੇ, ਸਮਝ ਨਹੀਂ ਹੈਗੀ।
ਹਾਂ।
ਇਹ ਸਾਰੇ ਵਿਕੀ ਹੋਈ ਆ ਮੋਦੀ ਇਹ ਸਰਕਾਰ ਮੋਦੀ ਦੇ ਨਾਲ।
ਕਿਆ ਲੱਗਦਾ ਨਹੀਂ ਗਲਤੀ ਹੋ ਗਈ ਕੇਂਦਰ ਮੋਦੀ ਨੂੰ ਗਵਰ ਪ੍ਰਧਾਨ ਮੰਤਰੀ ਬਣਾ ਕੇ?
ਆਹੋ, ਹੋ ਗਈ ਗਲਤੀ, ਬਹੁਤ ਤਗੜੀ ਗਲਤੀ ਹੈ। ਮੈਂ ਤੇ ਹੈਗਾ ਹੀ ਨਹੀਂ, ਪਹਿਲੇ ਤੋਂ ਹੀ ਮੈਂ ਮੋਦੀ ਦੇ ਨਾਲ ਨਹੀਂ ਹੈਗਾ। ਉਹ ਬੋਲਦਾ ਹੀ ਚੌਵੀ ਘੰਟੇ ਬੋਲਦਾ ਹੀ ਝੂਠ ਹੈਗਾ, ਉਹਦੇ ਮੂੰਹ ਤੋਂ ਸੱਚ ਹੀ ਨਹੀਂ ਨਿਕਲਦਾ, ਉਹ ਹੈਗਾ ਹੀ ਝੂਠਾ ਬੰਦਾ।
ਮੋਦੀ ਸਿਰਫ ਅੰਬਾਨੀ ਤੇ ਅਡਾਨੀ ਦਾ ਸਿਰਫ ਅੰਬਾਨੀ ਤੇ ਅਡਾਨੀ ਦਾ ਫਾਇਦਾ ਕਰਨ ਲਈ ਕਿਸਾਨਾਂ ਦੀ ਨਿਧਾਨ ਖੰਨਾ।
ਇੱਕ ਮਿੰਟ ਬੇਟਾ, क्या नाम ਤੁਹਾਡਾ? क्या क्या कहना चाहोगे ਜਿਹੜੇ ਪ੍ਰੋਟੈਸਟ ਤੇ ਬੈਠੇ ਹੋ?
हाँ जी, मोदी जो है वो सिर्फ अंबानी और अडानी के घराने बढ़ाने के लिए किसानों की हक की रोटी छीन रहा है, उनका हक छीन रहा है। और हम इसलिए भूख हड़ताल पे बैठे हैं कि किसानों को उनका हक वापस मिल सके, क्योंकि किसान नहीं है तो मोदी भी भूखा मर जाएगा, क्योंकि खाना सबको चाहिए और खाना किसान ही लाते हैं।
लेकिन बीजेपी तो बोल रही जब किसान नहीं थे तब भी हम खाना खाते थे।
तो बीजेपी को कहो एक दिन खुद जाके अ, जाए वहाँ पे सड़कों पे।
ਕੀ ਕਹਿਣਾ ਚਾਹੋਗੇ ਜਿਹੜਾ ਮੋਦੀ ਗਵਰਨਮੈਂਟ ਵੱਲੋਂ ਤਿੰਨੇ ਖੇਤੀ ਕਾਨੂੰਨ ਵਾਪਸ ਨਹੀਂ ਲਿੱਤੇ ਜਾ ਰਹੇ?
ਮੇਰਾ ਨਾਮ ਅਬਦੁਲ ਨੂਰ ਹੈ, ਮੈਂ ਪ੍ਰੈਜ਼ੀਡੈਂਟ ਹਾਂ ਮਜਲਿਸ ਅਹਰਾਰ ਇਸਲਾਮ ਹਿੰਦ ਪੰਜਾਬ ਦਾ। ਦੇਖੋ, ਮੋਦੀ ਸਰਕਾਰ ਜਿਹੜਾ ਕ੍ਰਿਸ਼ੀ ਕਾਨੂੰਨ ਲੈ ਕੇ ਆਈ ਹੈ, ਅੱਵਲ ਤੇ ਮੋਦੀ ਗਵਰਨਮੈਂਟ ਬਾਰ-ਬਾਰ ਜ਼ੋਰ ਪਾ ਰਹੀ ਹੈ ਕਿਸਾਨਾਂ ਦੇ ਹੱਕ ਦੇ ਵਿੱਚ ਹੈ, ਕਿਸਾਨਾਂ ਦੇ ਹੱਕ ਦੇ ਵਿੱਚ ਹੈ, ਲੇਕਿਨ ਕਿਸਾਨਾਂ ਦੇ ਹੱਕ ਦੇ ਵਿੱਚ ਕਿਸ ਤਰ੍ਹਾਂ ਹੈਗਾ, ਇਸ ਚੀਜ਼ ਨੂੰ ਸਮਝਾਉਣ ਦੇ ਵਿੱਚ ਮੋਦੀ ਸਰਕਾਰ ਬਿਲਕੁਲ ਫੇਲ ਹੈ। ਨਾ ਤੇ ਮੋਦੀ ਸਰਕਾਰ ਦੀ ਜਿੰਨੀ ਵੀ ਪ੍ਰੈਸ ਕਾਨਫਰੰਸ ਹੋਈ ਹੈ, ਜਿੰਨੀਆਂ ਵੀ ਮੀਟਿੰਗ ਕਿਸਾਨਾਂ ਦੇ ਨਾਲ ਹੋਈ, ਮੋਦੀ ਸਰਕਾਰ ਇਸ ਚੀਜ਼ ਨੂੰ ਨਹੀਂ ਸਮਝਾ ਸਕੀ ਕਿ ਕਿਸਾਨ ਬਿੱਲ ਕਿਸ ਤਰ੍ਹਾਂ ਫਾਇਦੇਮੰਦ ਹੈ, ਜਦ ਕਿ ਮੋਦੀ ਸਰਕਾਰ ਇਲਜ਼ਾਮ ਲਗਾ ਰਹੀ ਹੈ ਕਿਸਾਨਾਂ ਦੇ ਉੱਪਰ ਤੇ ਆਮ ਲੋਕਾਂ ਦੇ ਉੱਪਰ ਕਿ ਉਹ ਗੁੰਮਰਾਹ ਹੈ, ਜਦ ਕਿ ਗੁੰਮਰਾਹ ਗੁ- ਮੋਦੀ ਗਵਰਨਮੈਂਟ ਖੁਦ ਹੈ। ਉਹਨੂੰ ਆਪ ਨੂੰ ਨਹੀਂ ਪਤਾ ਕਿ ਇਹ ਬਿੱਲ ਦੇ ਫਾਇਦੇ ਕੀ ਹੈ, ਇਹ ਬਿੱਲ ਦੇ ਨੁਕਸਾਨ ਕੀ ਹੈ। ਸਿਰਫ ਉਹਨੂੰ ਇਹ ਪਤਾ ਹੈ ਕਿ ਮੈਂ ਜਿੰਨਾ ਕੋਲ ਪੈਸਾ ਲੈ ਕੇ ਇਲੈਕਸ਼ਨ ਲੜਿਆ ਉਹਨਾਂ ਨੂੰ ਫਾਇਦਾ ਪਹੁੰਚਾਉਣਾ, ਤੇ ਇਸ ਕਰਕੇ ਇਹ ਕ੍ਰਿਸ਼ੀ ਬਿੱਲ ਲੈ ਕੇ ਆਈ ਹੈ। ਜੇ ਮੋਦੀ ਸਰਕਾਰ ਦੀ ਨੀਅਤ ਸਾਫ਼ ਹੁੰਦੀ ਤਾਂ ਜਦੋਂ ਕਿਸਾਨਾਂ ਨੇ ਕਹਿ ਦਿੱਤਾ ਕਿ ਸਾਨੂੰ ਭਲਾ ਨਹੀਂ ਚਾਹੀਦਾ ਤੁਹਾਡਾ, ਤੇ ਉਸੇ ਵੇਲੇ ਕ੍ਰਿਸ਼ੀ ਬਿੱਲ ਨੂੰ ਕੈਂਸਲ ਕਰ ਦੇਣਾ ਚਾਹੀਦਾ ਸੀ। ਲੇਕਿਨ ਚੂੰਕਿ ਇਹਨਾਂ ਦੀ ਦਾੜੀ ਦੇ ਵਿੱਚ ਤਿਨਕਾ ਹੈ, ਚੋਰ ਦੀ ਦਾੜੀ ਦੇ ਵਿੱਚ ਤਿਨਕਾ ਹੈ, ਇਸ ਕਰਕੇ ਇਹ ਮੋਦੀ ਗਵਰਨਮੈਂਟ ਮਜਬੂਰ ਹੈ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਜਿਨ੍ਹਾਂ ਕੋਲ ਪੈਸਾ ਲੈ ਕੇ ਇਹਨਾਂ ਨੇ ਇਲੈਕਸ਼ਨ ਲੜਿਆ।
ਜਿਸ ਤਰ੍ਹਾਂ ਹੀ ਸ਼ਰਾਈਨ ਸ਼ਾਹੀਨ ਬਾਗ ਨੂੰ ਟਾਰਪੀਡੋ ਕੀਤਾ ਗਿਆ ਸੀ, ਕਦੀ ਟੈਰਰਿਸਟ ਦੱਸ ਕੇ, ਕਦੀ ਕੁਝ, ਹੁਣ ਇਹ ਅੰਦੋਲਨ ਨੂੰ ਵੀ ਜਿਹੜਾ ਅਲੱਗ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ?
ਦੇਖੀਏ, ਉਹਨਾਂ ਕੋਲ ਕੋਈ ਮੁੱਦਾ ਨਹੀਂ ਹੈਗਾ। ਹਰ ਚੀਜ਼ ਦੇ ਵਿੱਚ ਜਦੋਂ ਇਲੈਕਸ਼ਨ ਲੜਦੇ ਉਦੋਂ ਵੀ ਉਹਨਾਂ ਨੂੰ ਪਾਕਿਸਤਾਨ, ਚੀਨ, ਇਸ ਤੋਂ ਇਲਾਵਾ ਉਹਨਾਂ ਨੂੰ ਕੋਈ ਮੁੱਦਾ ਨਜ਼ਰ ਨਹੀਂ ਆਉਂਦਾ। ਤੇ ਜਦੋਂ ਸ਼ਾਹੀਨ ਬਾਗ ਦੇ ਵਿੱਚ, ਸ਼ਾਹੀਨ ਬਾਗ ਦਾ ਜਿਹੜਾ ਅੰਦੋਲਨ ਸੀ ਉਹ ਇਤਿਹਾਸਿਕ ਅੰਦੋਲਨ ਸੀ, ਉਹਦੇ ਵਿੱਚ ਸਿਰਫ ਮੁਸਲਿਮ ਨਹੀਂ ਸੀ, ਸਾਰੇ ਮਜ਼ਹਬ ਦੇ ਲੋਕ ਸ਼ਾਮਿਲ ਹੋਏ ਸੀ। ਬਲਕਿ ਸਾਡੇ ਪੰਜਾਬ ਤੋਂ ਕਿਸਾਨ ਭਰਾ, ਸਿੱਖ ਭਰਾ ਤੋਂ ਖਾਸ ਤੌਰ ਤੇ ਉੱਥੇ ਜਾ ਕੇ ਗਏ ਸੀ, ਉੱਥੇ ਜਾ ਕੇ ਉਹਨਾਂ ਨੇ ਲੰਗਰ ਲਾਏ ਸੀ। ਲੇਕਿਨ ਮੋਦੀ ਗਵਰਨਮੈਂਟ ਨੂੰ ਇਹੀ ਚੀਜ਼ ਹਜਮ ਨਹੀਂ ਹੁੰਦੀ ਜਦੋਂ ਦੇਸ਼ ਦੇ ਲੋਕ, ਜਿਹਦੇ 'ਚ ਹਿੰਦੂ ਵੀ ਹੈ, ਮੁਸਲਿਮ ਵੀ ਹੈ, ਸਿੱਖ ਵੀ ਹੈ, ਈਸਾਈ, ਜਦੋਂ ਇਹ ਇਕੱਠੇ ਹੋ ਜਾਂਦੇ ਹੈ।
ਇਸ ਹਕੂਮਤ ਦੀ, ਮੋਦੀ ਗਵਰਨਮੈਂਟ ਦੀ ਜਿਹੜੀ ਨੀਂਵ ਹੈ, ਉਹ ਫਿਰਕਾ ਪ੍ਰਸਤੀ ਦੇ ਉੱਪਰ ਟਿਕੀ ਹੈ। ਇਹਨਾਂ ਦੀ ਜਿਹੜੀ ਹਕੂਮਤ ਚੱਲਦੀ ਹੈ, ਉਹ ਉਦੋਂ ਤੱਕ ਚੱਲੇਗੀ ਜਦੋਂ ਤੱਕ ਇਹ ਆਪਣੀ ਫੂਟ ਡਾਲੋ ਰਾਜ ਕਰੋ ਵਾਲੀ ਨੀਤੀ ਦੇ ਵਿੱਚ ਕਾਮਯਾਬ ਹੈਗੇ ਹੈ। ਇਸ ਕਰਕੇ ਇਹ ਡਰਦੇ ਹੈ। ਉਸ ਡਰ ਨੂੰ ਕੱਢਣ ਵਾਸਤੇ ਇਹ ਉਹਦੇ ਵਿੱਚ ਜੋੜ ਦਿੰਦੇ ਕਿ ਇਹ ਜਿਹੜੇ ਮੁਸਲਿਮ ਜੇ ਪ੍ਰੋਟੈਸਟ ਕਰ ਰਹੇ ਆ ਤੇ ਇਹ ਪਾਕਿਸਤਾਨ ਦੇ ਨਾਲ ਜੁੜੇ ਹੈ, ਜੇ ਸਿੱਖ ਭਰਾ ਕਰ ਰਹੇ ਆ, ਕਿਸਾਨ ਭਰਾ ਕਰ ਰਹੇ ਆ ਤੇ ਉਹ ਖਾਲਿਸਤਾਨ ਦੇ ਨਾਲ ਜੁੜੇ ਹੈ, ਕਿਉਂਕਿ ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈਗਾ। ਜਦ ਕਿ ਸਭ ਤੋਂ ਵੱਡੇ ਦੇਸ਼ ਦੇ ਦੁਸ਼ਮਣ ਜੇ ਦੇਖਿਆ ਜਾਏ ਤੇ ਅੱਜ ਇਹੀ ਬੀਜੇਪੀ ਹਕੂਮਤ ਹੈ ਜਿਨੇ ਇਸ ਮੁਲਕ ਦੇ ਵਿੱਚ ਅਫਰਾ ਤਫਰੀ ਫੈਲਾ ਦਿੱਤੀ ਹੈ।
ਪ੍ਰੋਟੈਸਟ ਤੇ ਬੈਠੇ ਹੋ, ਕਿਉਂ ਬੈਠੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਸੁਰਜੀਤ ਕੌਰ ਹੈ, ਅੰਮ੍ਰਿਤਸਰ ਤੋਂ ਮੈਂ ਬੋਲਦੀ ਪਈ ਹਾਂ। ਇਹ ਮੋਦੀ ਨੇ ਜੋ ਪ੍ਰੋਸੈਸ ਕੀਤਾ, ਗਲਤ ਕੀਤਾ। ਉਹਨੇ ਚੰਗਾ ਨਹੀਂ ਕੀਤਾ। ਉਹਨੇ ਪਬਲਿਕ ਦਾ ਕੁਛ ਨਹੀਂ ਸੋਚਿਆ, ਉਹਨੇ ਅਡਾਨੀ ਅੰਬਾਨੀ ਦਾ ਸੋਚਿਆ। ਅਸੀਂ ਉਹਦੇ ਤੋਂ ਬਹੁਤ ਨਾਰਾਜ਼ ਹਾਂ। ਇਹਨੂੰ ਗੱਦੀ ਤੋਂ ਉਤਰਨਾ ਚਾਹੀਦਾ। ਇਹਨੂੰ ਜਾਚ ਨਹੀਂ ਆਈ ਕਿ ਕਿਸ ਤਰ੍ਹਾਂ ਰਾਜ ਕਰਨਾ। ਰਾਜ ਬੜੇ ਗਰਵ ਨਾਲ ਕੀਤਾ ਜਾਂਦਾ। ਰਾਜ ਕੀਤਾ ਸੀ ਮਹਾਰਾਜਾ ਰਣਜੀਤ ਸਿੰਘ ਜੀ ਨੇ, ਜਿਹਨੇ ਦੁਨੀਆ ਦੀ ਸੇਵਾ ਕੀਤੀ। ਇਹ ਤਾਂ ਦੁਨੀਆ ਦਾ ਖੂਨ ਪੀਂਦਾ ਪਿਆ। ਇਹਨੇ ਮਜ਼ਦੂਰਾਂ ਦਾ ਧੱਕਾ ਕੀਤਾ, ਇਹ ਮਜ਼ਦੂਰਾਂ ਦੀਆਂ ਜ਼ਮੀਨਾਂ ਨੂੰ ਖਾ ਗਿਆ। ਇਹਨੇ ਖਾ ਜਾਣਾ ਹੌਲੀ ਹੌਲੀ। ਇਹਨੇ ਅਡਾਨੀ ਅੰਬਾਨੀ ਨੂੰ ਵੇਚ ਦੇਣੀ ਹੈ। ਇਹਨੇ ਹਰ ਚੀਜ਼ ਇਹਨੇ ਪ੍ਰਾਈਵੇਟ ਕਰ ਦਿੱਤੀ। ਪਹਿਲੇ ਸਰਕਾਰੀ ਹੁੰਦੀਆਂ ਸੀ, ਹੁਣ ਇਹਨੇ ਪ੍ਰਾਈਵੇਟ ਕਰ ਲਈ। ਇਹਨੇ ਬਹੁਤ ਦੁੱਖ ਦਿੱਤਾ। ਇਹਨੇ ਹੱਕ 'ਚ ਕਿਸਾਨਾਂ ਦੇ ਖੋਹ ਲਏ ਨੇ, ਰੋਟੀ ਖੋਹ ਲਈ ਹੈ।
ਬੀਜੀ, ਕੰਗਨਾ ਰਣਾਵਤ ਤੇ ਕਹਿੰਦੀ ਕਿ ਜਿਹੜੀਆਂ ਮਹਿਲਾਵਾਂ ਇੱਥੇ ਧਰਨੇ 'ਚ ਆ ਰਹੀਆਂ, ਸੌ ਸੌ ਰੁਪਏ ਚ ਆ ਆ ਰਹੀਆਂ ਨੇ।
ਉਹਨੂੰ ਵਿਚਾਰੀ ਨੂੰ ਸਮਝ ਨਹੀਂ, ਉਹ ਤੇ ਗਲਤ ਬੋਲ ਗਈ ਹੈ। ਬੋਲ ਕੇ ਉਹਨੇ ਆਪਣੀ ਬਥੇਰੀ ਮਿੱਟੀ ਖਰਾਬ ਕਰਾ ਲਈ ਹੈ। ਉਹਨੇ ਕਿਸੇ ਨੇ ਘੱਟ ਨਹੀਂ ਕੀਤੀ। ਉਹਨੂੰ ਇੰਗਲ ਉਹਦੇ ਕੈਨੇਡਾ ਦੇ ਮੁੰਡੇ ਆਵਾਜ਼ਾਂ ਦਿੰਦੇ, ਕੰਗਨਾ ਸਾਡੇ ਕੋਲ ਆ ਜਾ, ਤਾਂ ਇਹਨੂੰ ਬਈ ਬੋਲਣਾ ਨਹੀਂ ਸੀ ਚਾਹੀਦਾ। ਉਹਨੇ ਬੜੀ ਵੱਡੀ ਗਲਤੀ ਕੀਤੀ ਹੈ। ਸਾਡੀਆਂ ਮਾਵਾਂ ਮਾਵਾਂ ਸਾਡੀਆਂ ਭੈਣਾਂ ਵੱਡੀਆਂ ਪੂਜਣਯੋਗ ਹੈ। ਉਹ ਆਪਣੇ ਪੁੱਤਰਾਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ, ਉਹ ਆਪਣੇ ਬੱਚਿਆਂ ਵਾਸਤੇ ਫੁਲਕਾ ਬਣਾਉਣ ਵਾਸਤੇ ਗਈਆਂ, ਤੇ ਇਹਨੂੰ ਇਹ ਗੱਲ ਨਹੀਂ ਸੀ ਕਹਿਣੀ ਚਾਹੀਦੀ। ਕੰਗਨਾ ਦੀ ਬੜੀ ਵੱਡੀ ਗਲਤੀ ਹੈ, ਉਹ ਕਹਿ ਕੇ ਜ਼ਰੂਰ ਪਛਤਾਉਂਦੀ ਹੋਣੀ ਹੈ।
ਜੇ ਇਹ- ਇਹ ਕਿੰਨੀ ਦੇਰ ਤੱਕ ਪ੍ਰੋਟੈਸਟ ਜਿਹੜਾ ਚੱਲੇਗਾ ਤੁਹਾਡਾ?
ਇਹ ਚੱਲੇਗਾ ਜਦ ਤੱਕ ਕਾਲੇ ਕਾਨੂੰਨ ਵਾਪਸ ਨਹੀਂ ਲੈਂਦਾ। ਇਹ ਚੱਲੇਗਾ। ਇਹਨੂੰ ਇਹ ਕਿਸਾਨਾਂ ਨੇ ਮੰਨਣਾ ਨਹੀਂ।
ਕੀ ਕਹਿਣਾ ਚਾਹੋਗੇ, ਕਿੰਨੀ ਦੇਰ ਤੱਕ ਇਹ ਅੰਦੋਲਨ ਜਿਹੜਾ ਸ਼ੁਰੂ ਰਹੇਗਾ?
ਇਹ ਅੰਦੋਲਨ ਜੀ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਨ ਹੈ, ਜਿਨ੍ਹਾਂ ਦੀ ਸ਼ਹਾਦਤ ਕਰਕੇ ਅੱਜ ਦੀ ਸਰਕਾਰ ਹੈ ਰਾਜ ਕਰ ਰਹੀ ਹੈ। ਅੱਜ ਉਹ ਸ਼ਹਾਦਤ ਨੂੰ ਸਮਰਪਿਤ ਹੋ ਕੇ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਅੱਜ ਭੁੱਖ ਹੜਤਾਲ ਕੀਤੀ ਹੈ। ਔਰ ਇਹ ਕਿਸਾਨਾਂ ਦੀ ਜਿਹੜੀ ਭੁੱਖ ਹੜਤਾਲ ਹੈ, ਬੱਚੇ ਇੱਥੋਂ ਦੇ ਚਾਹੁੰਦੇ ਸੀਗੇ ਕਿ ਅਸੀਂ ਦਿੱਲੀ ਜਾਣਾ, ਅਸੀਂ ਉਹਨਾਂ ਨੂੰ ਦਿੱਲੀ ਵੀ ਲੈ ਕੇ ਜਾਵਾਂਗੇ। ਉਹਨਾਂ ਨੂੰ ਛੇ ਘੰਟੇ ਦੀ ਭੁੱਖ ਹੜਤਾਲ, ਬੀਬੀਆਂ ਦੀ ਅੱਠ ਘੰਟੇ ਦੀ ਭੁੱਖ ਹੜਤਾਲ ਔਰ ਜਿਹੜੇ ਯੁਵਾ ਨੇ ਇੱਥੇ ਕਲੱਬ ਦੇ ਵਲੰਟੀਅਰ ਨੇ, ਉਹਨਾਂ ਦੀ ਬਾਰਾਂ ਘੰਟੇ ਦੀ ਭੁੱਖ ਹੜਤਾਲ ਹੈ। ਔਰ ਇਹ ਲਗਾਤਾਰ ਹਰ ਪੰਦਰਾਂ ਪੰਦਰਾਂ ਦਿਨਾਂ ਬਾਅਦ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲਗਾਤਾਰ ਭੁੱਖ ਹੜਤਾਲ ਚੱਲੇਗੀ।
ਕਾਰਨ ਸਿਰਫ ਇੱਕੋ ਹੀ ਹੈ ਕਿ ਸ਼ਾਇਦ ਮੋਦੀ ਸਰਕਾਰ ਪੰਜਾਬੀਆਂ ਨੂੰ ਮੂਰਖ ਸਮਝਦੀ ਹੈ। ਉਹ ਇਹ ਕਾਲੇ ਕਾਨੂੰਨ ਜਿਹੜੇ ਬਣਾਏ ਆ, ਉਹਨਾਂ ਦਾ ਇੱਕ ਇੱਕ ਨਿਚੋੜ ਕੱਢ ਕੇ ਸਮਝ ਚੁੱਕੀ ਹੈ। ਔਰ ਤੁਹਾਡਾ ਜੋ ਰਵੱਈਆ ਦੇਸ਼ ਪ੍ਰਤੀ ਪਿਛਲੇ ਛੇ ਸਾਲਾਂ ਤੋਂ ਰਿਹਾ ਵਾ, ਉਸ ਨੂੰ ਵੀ ਦੇਖਦੇ ਹੋਇਆ, ਚਾਹੇ ਉਹ ਬੀ ਐਸ ਐਨ ਐਲ ਹੈ, ਚਾਹੇ ਉਹ ਰੇਲਵੇ ਹੈ, ਚਾਹੇ ਉਹ ਏਅਰਪੋਰਟ ਹੈ, ਚਾਹੇ ਉਹ ਜੀਓ ਡਾਟਾ ਵਰਗਾ, ਚਾਹੇ ਤੁਸੀਂ ਪੇਟੀਐਮ ਦੀ ਐਡ ਕੀਤੀ ਹੈ, ਇੱਥੋਂ ਪਤਾ ਲੱਗਦਾ ਹੈ ਕਿ ਸਰਕਾਰੀ ਚੀਜ਼ਾਂ ਨਾਲ ਜ਼ਿੰਮੇਵਾਰੀਆਂ ਤੋਂ ਤੁਸੀਂ ਕਿੱਦਾਂ ਭੱਜਦੇ ਹੋ ਸਰਕਾਰੀ ਜ਼ਿੰਮੇਵਾਰੀਆਂ ਤੋਂ, ਤੇ ਸਾਰਿਆਂ ਨੂੰ ਪ੍ਰਾਈਵੇਟ ਹੱਥਾਂ 'ਚ ਦੇਣਾ ਚਾਹੁੰਦੇ ਹੋ। ਇੱਕ ਕਿਸਾਨੀ ਬਚੀ ਹੈ, ਉਹਨੂੰ ਵੀ ਬੜੇ ਤਰੀਕੇ ਨਾਲ ਤੁਸੀਂ ਕਰੋਨਾ ਕਾਲ ਦੇ ਵਿੱਚ ਕਾਨੂੰਨ ਲਿਆ ਕੇ ਤੇ ਸਰਕਾਰ ਕਿਸਾਨਾਂ ਨਾਲ ਧੋਖਾ ਕਰ ਰਹੀ ਹੈ। ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਔਰ ਕਿਸਾਨਾਂ ਦੇ ਨਾਲ ਖੜੇ ਰਵਾਂਗੇ। ਜੋ ਵੀ ਕਿਸਾਨ ਜਥੇਬੰਦੀਆਂ ਕਹਿਣਗੀਆਂ, ਉਸ ਨੂੰ ਅਸੀਂ ਜਨਤਾ ਦੇ ਰੂਪ ਦੇ ਵਿੱਚ ਪੂਰਾ ਕਰਾਂਗੇ।
ਲੇਕਿਨ ਬੀਜੇਪੀ ਕਹਿੰਦੀ ਕਿਸੇ ਹੱਦ ਦੇ ਵਿੱਚ ਵੀ ਇਹ ਕਾਨੂੰਨ ਵਾਪਸ ਨਹੀਂ ਲਿੱਤੇ ਜਾ ਸਕਦੇ।
ਇੱਥੇ ਅੰਗਰੇਜ਼ੀ ਸਰਕਾਰਾਂ ਨਹੀਂ ਰਹੀਆਂ, ਮੁਗਲ ਨਹੀਂ ਰਹੇ। ਮੋਦੀ ਜੀ, ਬੀਜੇਪੀ ਜੀ, ਤੁਸੀਂ ਕਿਹੜੀ ਖੇਤ ਦੀ ਮੂਲੀ ਹੋ? ਇਹ ਕਿਸਾਨੀ ਨੇ ਇਹ ਸ਼ਾਂਤਮਈ ਤਰੀਕੇ ਨਾਲ ਲਗਾਤਾਰ ਪ੍ਰਦਰਸ਼ਨ ਕਰਨਗੇ, ਤੁਹਾਡੇ ਨੱਕ 'ਚ ਦਮ ਕਰਕੇ ਰੱਖ ਦੇਣਗੇ। ਤੁਸੀਂ ਚਲਾਓ ਜਿਹੜੀਆਂ ਚਾਲਾਂ ਚਲਾਣੀਆਂ ਰਾਜਨੀਤੀ ਦੀਆਂ, ਸਾਮ ਦਾਮ ਛਲ ਕਪਟ ਝੂਠ ਫਰੇਬ ਧਰਮ, ਜਿਹੜੀ ਮਰਜ਼ੀ ਰਾਜਨੀਤੀ ਚਲਾਓ। ਤੁਸੀਂ ਚਲਾ ਰਹੇ ਹੋ ਲਗਾਤਾਰ, ਤੁਸੀਂ ਸਾਰੇ ਹਥਿਆਰ ਪਰਮਾਣੂ ਰਾਜਨੀਤੀ ਦੇ ਚਲਾਏ ਆ ਔਰ ਲਗਾਤਾਰ ਚਲਾਉਂਦੇ ਹੋਏ ਹੋ, ਚਲਾਈ ਜਾਓ। ਪੰਜਾਬੀਆਂ ਨੂੰ ਕੋਈ ਫਰਕ ਨਹੀਂ ਪੈਂਦਾ। ਪੰਜਾਬੀ ਪਹਿਲਾਂ ਵੀ ਆਪਣੀ ਮਿਸਾਲ ਪੈਦਾ ਕਰ ਚੁੱਕੇ ਨੇ ਤੇ ਹੁਣ ਵੀ ਆਪਣੀ ਮਿਸਾਲ ਪੈਦਾ ਕਰਨਗੇ।
ਲੇਕਿਨ ਜੋ ਉਹਨਾਂ ਦੇ ਪ੍ਰਵਕਤਾ ਆ, ਉਹ ਕਹਿੰਦੇ ਪਏ ਨੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਮੂੰਹ ਤੇ ਸ਼ਿਕਨ ਵੀ ਨਹੀਂ ਹੈਗੀ।
ਇਹਨਾਂ ਦੇ ਪ੍ਰਵਕਤਾ, ਮੈਨੂੰ ਹਾਸਾ ਆਉਂਦਾ, ਜਿੰਨੇ ਪ੍ਰਵਕਤਾ ਇਹਨਾਂ ਦੇ ਹੈਗੇ ਉਹਨਾਂ ਦੀ ਲਿਸਟ ਕੱਢ ਲਓ। ਉਹਨਾਂ ਨੇ ਜਿੰਨੇ ਵੀ ਇਲੈਕਸ਼ਨ ਲੜੇ ਨੇ, ਉਹ ਜਨਤਾ ਤੋਂ ਦੁਤਕਾਰੇ ਹੋਏ ਪ੍ਰਵਕਤਾ ਬਣਦੇ ਆ। ਔਰ ਰਾਜਨੀਤੀ ਕਹਿੰਦੀ ਹੈ ਜਿਹੜੇ ਜਨਤਾ ਤੋਂ ਦੁਤਕਾਰੇ ਗਏ। ਸਾਡਾ ਅੰਮ੍ਰਿਤਸਰ ਦਾ ਇਤਿਹਾਸ ਖੋਲ ਕੇ ਦੇਖ ਲਓ, ਕੌਣ ਇੱਥੋਂ ਹੋ ਰਿਹਾ ਤੇ ਕਿਹੜੀ ਕਿਹੜੀ ਪੋਸਟ ਤੇ ਹੈਗਾ, ਉੱਥੋਂ ਪਤਾ ਲੱਗਦਾ ਕਿ ਇਹ ਕਿੰਨੇ ਕੁ ਪ੍ਰਵਕਤਾ ਨੂੰ ਜਿਹੜੇ ਅੱਗੇ ਬਣਾ ਕੇ ਪੇਸ਼ ਕਰਦੇ ਨੇ, ਉਹਨਾਂ ਨੂੰ ਗੋਡੇ ਥੱਲੇ ਕਿੱਦਾਂ ਰੱਖਦੇ ਨੇ। ਬੋਲ ਝੂਠ, ਦੇਖ ਤੂੰ ਹਾਰ ਗਿਆ, ਤੈਨੂੰ ਦੇਤੀ ਨਾ ਏਡੀ ਵੱਡੀ ਪੋਸਟ, ਚੱਲ ਬੋਲ ਝੂਠ, ਚੱਲ ਬੋਲ ਅੱਗੇ ਝੂਠ ਤੂੰ। ਇਹ ਬੜੀ ਡੂੰਘੀ ਸੋਚੀ ਸਮਝੀ ਪਰਮਾਣੂ ਜਿਹੜੇ ਚਲਾਉਂਦੇ ਨੇ ਨਾ ਰਾਜਨੀਤੀ ਦੇ, ਇਹ ਸਾਡੀ ਜਨਤਾ ਭਲੀ ਭਾਂਤੀ ਜਾਣਦੀ ਹੈ। ਇਹਨਾਂ ਤੋਂ ਉਹ ਮੁਨਕਰ ਨਹੀਂ ਹੋ ਸਕਦੇ ਤੁਸੀਂ ਕਿ ਤਿੰਨ ਕਾਲੇ ਕਾਨੂੰਨ ਹੈਗੇ ਆ। ਜ਼ਹਿਰ ਭਾਵੇਂ ਸੌ ਗ੍ਰਾਮ ਦੇ, ਭਾਵੇਂ ਕਿਲੋ ਦੇ, ਭਾਵੇਂ ਦਸ ਕਿਲੋ ਦੇ, ਜ਼ਹਿਰ ਤੇ ਜ਼ਹਿਰ ਹੀ ਹੈ ਨਾ। ਉਸ ਜ਼ਹਿਰ ਦੇ ਵਿੱਚੋਂ ਤੁਸੀਂ ਕੱਢ ਲੈਂਦੇ ਹੋ ਜੀ, ਇਹ ਸੰਸ਼ੋਧਨ ਕਰ ਦਿੱਤੇ ਆ। ਸੰਸ਼ੋਧਨ ਦੇ ਤੁਸੀਂ ਕਦੋਂ ਮਰਜ਼ੀ ਵਾਪਸ ਲੈ ਸਕਦੇ ਹੋ। ਜੇ ਅੱਜ ਲੈਤੇ ਆ ਤਾਂ ਕੱਲ ਫੇਰ ਲੈ ਲਓਗੇ, ਤਾਂ ਦੁਬਾਰਾ ਦੁਬਾਰਾ ਤੇ ਧਰਨੇ ਲੱਗਣੇ ਨਹੀਂ। ਜੜ ਮੁਕਾਓ। ਨਿਯਮ ਜਿਹੜੇ ਹੁੰਦੇ ਨੇ ਉਹ ਬਦਲੇ ਜਾਂਦੇ ਨੇ, ਲੇਕਿਨ ਕਾਨੂੰਨ ਬਦਲੇ ਨਹੀਂ ਜਾਂਦੇ ਇੰਨੀ ਛੇਤੀ।
ਕਿਆ ਲੱਗਦਾ ਕਿ ਮੋਦੀ ਦੇ, ਤੁਹਾਨੂੰ ਲੱਗਦਾ ਕਿ ਪ੍ਰੈਸ਼ਰ 'ਚ ਹੈ ਕੁਝ? ਕਿਉਂਕਿ ਰੈਲੀਆਂ
ਮੋਦੀ ਪ੍ਰੈਸ਼ਰ 'ਚ ਹੈ। ਕੱਲ੍ਹ ਉਹਦਾ ਭਾਸ਼ਣ ਦੇਖ ਰਹੇ ਹੋ, ਚਿਹਰਾ ਕੁਝ ਹੋਰ ਬੋਲ ਰਿਹਾ ਸੀ, ਜ਼ਬਾਨ ਉਹਦੀ ਕੁਝ ਹੋਰ ਬੋਲ ਰਹੀ ਸੀ। ਜਿਹੜੇ ਕਾਰਪੋਰੇਟ ਸੈਕਟਰ ਨੇ ਦੋ ਤਿੰਨ ਸਾਲ ਪਹਿਲਾਂ ਹੀ ਆਪਣੀਆਂ ਜ਼ਮੀਨਾਂ ਲੈ ਕੇ ਉੱਥੇ ਸੈਲੋ ਬਣਾ ਚੁੱਕੇ ਨੇ, ਉਹਨਾਂ ਨੂੰ ਕੀ ਮੂੰਹ ਦਿਖਾਏਗਾ? ਇਹ ਤਾਂ ਸੱਪ ਦੇ ਮੂੰਹ 'ਚ ਗੁੜ ਗਿੱਲੀ ਹੈ, ਨਾ ਲੰਘੀ ਜਾ ਰਹੀ ਹੈ ਨਾ ਸੁੱਟੀ ਜਾ ਰਹੀ ਹੈ।